ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਇੱਕ ਅਜਿਹੇ ਆਰਟਿਸਟ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬਚਪਨ ਤੋਂ ਹੀ ਸੋਚ ਕੇ ਰੱਖਿਆ ਸੀ, ਇੱਕ ਮਿੱਥ ਕੇ ਰੱਖਿਆ ਸੀ ਤੇ ਉਹਨਾਂ ਦਾ ਏਮ ਸੀਗਾ ਕਿ ਉਹਨਾਂ ਨੂੰ ਪੇਂਟਿੰਗ ਆਰਟਿਸਟ ਬਣਨਾ ਹੈ, ਜਿਨ੍ਹਾਂ ਨੇ ਦਸਵੀਂ ਦੀ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਇਸ ਆਰਟ ਫਾਰਮ ਨੂੰ ਆਪਣਾ ਕਿੱਤਾ ਬਣਾ ਲਿਆ ਤੇ ਅੱਜ ਬਹੁਤ ਵਧੀਆ ਉਹਨਾਂ ਦੀ ਜੋ ਆ ਮਿਹਨਤ ਨੂੰ ਭਾਗ ਲੱਗੇ ਨੇ, ਲੋਕ ਉਹਨਾਂ ਦੇ ਕੰਮ ਨੂੰ ਪਸੰਦ ਵੀ ਕਰ ਰਹੇ ਆ। ਪੇਂਟਿੰਗ ਆਰਟਿਸਟ ਦੀ ਗੱਲ ਕਰੀਏ ਤਾਂ ਤੁਸੀਂ ਜੇਕਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਾਂਦੇ ਹੋ ਘੁੰਮਣ ਦੇ ਲਈ, ਤਾਂ ਉੱਥੇ ਉਹ ਆਰਟਿਸਟ ਕਲਾਕਾਰ ਬੈਠੇ ਹੁੰਦੇ ਆ ਜੋ ਤੁਹਾਡੀ ਅ, ਤਸਵੀਰ ਜੋ ਆ ਇੱਕ ਪੇਜ ਦੇ ਉੱਤੇ ਉਤਾਰਦੇ ਆ, ਉਸ ਨੂੰ ਹੂਬਹੂ ਦਿਖਾਉਂਦੇ ਆ ਤੇ ਇਸ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਤੇ ਅੱਜ ਜਿਹੜੇ ਸਾਡੇ ਨਾਲ ਆਰਟਿਸਟ ਬੈਠੇ, ਉਹਨਾਂ ਦਾ ਨਾਮ ਸ਼ਰਨਦੀਪ ਸਿੰਘ ਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਅ, ਜਿਹੜੀ ਤੁਹਾਡੀ ਆਰਟ ਫਾਰਮ ਹੈ, ਪੇਂਟਿੰਗ ਆਰਟਿਸਟ ਤੁਸੀਂ ਹੈਗੇ ਹੋ, ਇਸ ਆਰਟ ਫਾਰਮ ਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰੀਕੇ ਦੀ ਆਰਟ ਫਾਰਮ ਹੁੰਦੀ ਹੈ ਤੇ ਕਿੰਨਾ ਕੁ ਸਮਾਂ ਲੱਗਦਾ ਇਸ ਨੂੰ ਸਿੱਖਣ ਦੇ ਲਈ?
ਵੈਸੇ ਇਸ ਨੂੰ ਜੇ ਕੋਰਸ ਦੇਖਿਆ, ਫਾਈਨ ਆਰਟ ਦਾ ਕੋਰਸ ਵੈਸੇ ਪੰਜ ਸਾਲ ਦਾ ਹੈਗਾ, ਬਟ ਤੁਸੀਂ ਨੈਚੁਰਲੀ ਵੀ ਕਰ ਸਕਦੇ ਹੋ ਜੇ ਤੁਹਾਨੂੰ ਸ਼ੌਂਕ ਹੈ ਤਾਂ, ਔਰ ਸ਼ੌਂਕ ਦੇ ਜ਼ਰੀਏ ਸਭ ਕੁਛ ਹੋ ਸਕਦਾ। ਤੋ ਮੈਨੂੰ ਬਚਪਨ ਤੋਂ ਸ਼ੌਂਕ ਸੀਗਾ, ਤੋ ਬਸ ਛੇ ਸੱਤ ਸਾਲ ਦੀ ਉਮਰ ਤੋਂ ਹੀ ਸ਼ੁਰੂ ਕਰ ਕੀਤਾ ਸੀ ਪੇਂਟਿੰਗ ਦਾ, ਔਰ ਬਸ ਟੈਲੀਵਿਜ਼ਨ ਦੇ ਵਿੱਚ ਐਗਜ਼ੀਬਿਸ਼ਨ ਦੇਖਦੇ ਹੁੰਦੇ ਸੀਗੇ ਪੇਂਟਿੰਗ ਦੀ, ਤੋ ਉਦੋਂ ਤੋਂ ਬਸ ਉਹਨਾਂ ਨੂੰ ਦੇਖ ਕੇ ਆਰਟਿਸਟਾਂ ਨੂੰ ਤੋਂ ਸ਼ੌਂਕ ਸੀਗਾ।
ਅੱਛਾ, ਜਿਵੇਂ ਤੁਸੀਂ ਕਿਹਾ ਬਚਪਨ ਤੋਂ ਸ਼ੌਂਕ ਸੀਗਾ, ਤਾਂ ਕਿਹੜੀ ਕਲਾਸ 'ਚ ਸੀਗੇ? ਕਿਉਂਕਿ ਬਚਪਨ ਦੇ ਵਿੱਚ ਸਾਡੇ ਕੋਲ ਡਰਾਇੰਗਸ ਦੇ ਬੜੇ ਆਉਂਦੇ ਹੁੰਦੇ, ਇੱਕ ਲੈਸਨ ਤਾਂ ਉਹੀ ਹੁੰਦਾ ਸੀਗਾ ਕਿ ਡਰਾਇੰਗ ਕਰਨੀ ਹੈ, ਤਾਂ ਉਦੋਂ ਸ਼ੌਂਕ ਪਿਆ ਸੀਗਾ। ਤੇ ਉਦੋਂ ਜਦੋਂ ਡਰਾਇੰਗ ਕਰਦੇ ਸੀਗੇ ਤਾਂ ਟੀਚਰਸ ਦਾ ਕਿਵੇਂ ਦਾ ਉਸ ਟਾਈਮ ਦੇ ਉੱਤੇ ਨਜ਼ਰੀਆ ਰਹਿੰਦਾ ਸੀਗਾ? ਕਿਉਂਕਿ ਅ, ਤੁਸੀਂ ਬਹੁਤ ਸੋਹਣੀ ਡਰਾਇੰਗ ਕਰਦੇ, ਅਸੀਂ ਤਾਂ ਇਸੇ ਇੱਥੇ ਹੀ ਖੜ੍ਹੇ ਸੀਗੇ, ਸੋ ਟੀਚਰਸ ਦਾ ਕੀ ਰਿਸਪੋਂਸ ਰਹਿੰਦਾ ਸੀ?
ਟੀਚਰ ਬਹੁਤ ਖੁਸ਼ ਹੁੰਦੇ ਸੀਗੇ ਉਸ ਟਾਈਮ 'ਤੇ, ਕਿਉਂਕਿ ਪੇਂਟਿੰਗ ਦੇ ਵਿੱਚ ਜ਼ਿਆਦਾ ਉਸ ਟਾਈਮ 'ਤੇ ਸਟੱਡੀ ਵਿੱਚ ਇੰਨਾ ਮਤਲਬ ਜ਼ਿਆਦਾ ਛੋਟੇ ਛੋਟੇ ਸਾਨੂੰ ਸਬਜੈਕਟ ਜਿੱਦਾਂ ਰੱਖੇ, ਤਾਂ ਪੇਂਟਿੰਗ ਦੇ ਵਿੱਚ ਸਾਨੂੰ ਦੱਸਦੇ ਹੁੰਦੇ ਸੀਗੇ ਕਿ ਤੁਸੀਂ ਫਰੂਟ ਬਣਾਓ ਜਾਂ ਸਟਿਲ ਲਾਈਫ ਕਰੋ। ਤੋ ਬਸ ਉਸ ਟਾਈਮ 'ਤੇ ਹੀ ਜਦੋਂ ਬਣਾਉਂਦੇ ਰਹੇ ਹੌਲੀ ਹੌਲੀ, ਔਰ ਟੀਚਰਸ ਨੂੰ ਪਤਾ ਲੱਗਿਆ ਕਿ ਹਾਂ ਇਹ ਕਰ ਸਕਦੇ ਨੇ, ਤਾਂ ਉਹਨਾਂ ਨੇ ਵੀ ਮਤਲਬ ਦੱਸਿਆ ਕਿ ਹਾਂ ਤੁਸੀਂ ਇਸ 'ਚ ਅੱਗੇ ਵੱਧ ਸਕਦੇ ਹੋ, ਤੁਹਾਨੂੰ ਕਰਨਾ ਚਾਹੀਦਾ। ਤੋ ਬਸ ਉਸ ਤੋਂ ਲਗਨ ਲੱਗੀ ਹੋਈ ਹੈ, ਤੋ ਕਰ ਰਹੇ ਹਾਂ।
ਤੇ ਜਿਵੇਂ ਅ, ਤੁਸੀਂ ਦੱਸ ਰਹੇ ਸੀਗੇ ਵੀ ਟੈਂਥ ਕਲਾਸ ਸੀਗੀ ਜਦੋਂ ਤੁਸੀਂ ਸਟੱਡੀ ਛੱਡ ਦਿੱਤੀ ਤੇ ਤੁਸੀਂ ਪੱਕਾ ਮਨ ਬਣਾ ਲਿਆ ਵੀ ਇਸ ਫਾਰਮ ਦੇ ਵੱਲ ਜਾਣਾ ਹੈ, ਤੇ ਮਤਲਬ ਇਹ ਇੱਕ ਵੱਡਾ ਡਿਸੀਜਨ ਵੀ ਹੋ ਜਾਂਦਾ ਵੀ ਘਰ ਦੇ ਵੀ ਬੋਲਦੇ ਵੀ ਸਾਡਾ, ਕਿਉਂਕਿ ਹਰ ਕੋਈ ਘਰ ਦਾ ਚਾਹੁੰਦਾ ਹੁੰਦਾ ਵੀ ਨਿਆਣਾ ਪੜ੍ਹ ਲਿਖ ਕੇ ਕੁਝ ਵਧੀਆ ਕੰਮ ਕਰੇ। ਤੇ ਮਤਲਬ ਘਰਦਿਆਂ ਦਾ ਕੀ ਉਦੋਂ ਅ, ਕਹਿਣਾ ਸੀਗਾ? ਉਹਨਾਂ ਨੇ ਤੁਹਾਨੂੰ ਡਾਂਟਿਆ ਵੀ ਹੋਏਗਾ ਜਾਂ ਰੋਕਿਆ ਹੋਏਗਾ, ਜਾਂ ਫਿਰ ਉਹਨਾਂ ਨੇ ਤੁਹਾਨੂੰ ਵਧਾਵਾ ਦਿੱਤਾ ਵੀ ਨਹੀਂ ਕੋਈ ਨਹੀਂ ਕਰ, ਇਹ ਵਧੀਆ ਹੀ ਹੈ ਜੋ ਤੂੰ ਕਰ ਰਿਹਾ?
ਹਾਂਜੀ, ਇਹ 'ਚ ਮਤਲਬ ਮੇਰੇ ਮੰਮੀ ਡੈਡੀ ਕਹਿੰਦੇ ਸੀਗੇ ਕਿ ਤੁਹਾਨੂੰ ਮਤਲਬ ਸੋਚ ਲਓ ਤੁਸੀਂ ਆਪਣੇ ਲਈ ਕਿ ਕਿਵੇਂ ਕਰਨਾ, ਸਟੱਡੀ ਕਰਨੀ ਕਿ ਨਹੀਂ ਅੱਗੇ ਕਰਨੀ ਗੀ। ਤੋ ਉਸ ਟਾਈਮ 'ਤੇ ਬਸ ਇੰਨਾ ਸ਼ੌਂਕ ਹੀ ਇੰਨਾ ਸੀਗਾ ਕਿ ਮੈਨੂੰ ਪੜ੍ਹਾਈ ਛੱਡਣੀ ਪਈ ਔਰ ਇੰਨਾ ਰੁਝਾਨ ਹੀ ਇੰਨਾ ਹੋ ਗਿਆ, ਜਿਵੇਂ ਜਿਵੇਂ ਤੁਹਾਡਾ ਰੁਝਾਨ ਇੱਕ ਦੂਸਰੇ ਪਾਸੇ ਹੋ ਜਾਂਦਾ ਤਾਂ ਫਿਰ ਤੁਸੀਂ ਇੱਕ ਵਿਸ਼ਾ ਤੁਹਾਨੂੰ ਛੱਡਣਾ ਪੈਂਦਾ, ਤੋ ਮੈਨੂੰ ਪੜ੍ਹਾਈ ਛੱਡਣੀ ਪਈ ਉਸ ਟਾਈਮ 'ਤੇ। ਇੰਨਾ ਜ਼ਿਆਦਾ ਹੀ ਸ਼ੌਂਕ ਸੀ ਉਸ ਟਾਈਮ 'ਤੇ ਬਚਪਨ ਦੇ ਵਿੱਚ। ਤੋ ਔਰ ਉਦੋਂ ਤੋਂ ਬਸ ਫਿਰ ਪੇਂ ਪੜ੍ਹਾਈ ਬਾਰੇ ਸੋਚਿਆ ਨਹੀਂ ਔਰ ਪੇਂਟਿੰਗ ਹੀ ਕਰਦੇ ਰਹੇ ਔਰ ਹੁਣ ਤੱਕ ਪੇਂਟਿੰਗ ਹੀ ਕਰ ਰਹੇ ਹਾਂ। ਔਰ
ਅੱਛਾ, ਜਦੋਂ ਪਹਿਲੀ ਪੇਂਟਿੰਗ ਬਣਾਈ ਸੀਗੀ, ਮਤਲਬ ਪ੍ਰੋਪਰ ਪੇਂਟਿੰਗ ਜਦੋਂ ਬਣਾਈ ਸੀਗੀ, ਤਾਂ ਕਿਹਦੀ ਬਣਾਈ ਸੀਗੀ ਉਸ ਟਾਈਮ?
ਮੈਂ ਜ਼ਿਆਦਾ ਬਚਪਨ ਤੋਂ ਗੁਰੂ ਸਾਹਿਬ ਦੀਆਂ ਫੋਟੋਆਂ, ਜਿਵੇਂ ਸਿੱਖ ਹਿਸਟਰੀ ਔਰ ਉਸ ਤਰ੍ਹਾਂ ਦੀ ਪੇਂਟਿੰਗ ਬਣਾਉਂਦਾ ਸੀਗਾ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਕੈਚ ਬਣਾਈ ਸੀ ਔਰ ਮੇਰੇ ਟੀਚਰਸ ਨੇ ਦੇਖੀ, ਉਹ ਬਹੁਤ ਖੁਸ਼ ਹੋਏ। ਔਰ ਉਸ ਤੋਂ ਬਾਅਦ ਕਾਫੀ ਗੁਰੂ ਸਾਹਿਬਾਨ ਦੀਆਂ ਫੋਟੋਆਂ ਬਣਾਈਆਂ, ਭਗਤ ਭਗਤਾਂ ਦੀਆਂ ਫੋਟੋਆਂ ਬਣਾਈਆਂ ਔਰ ਬਸ ਉਹਨਾਂ ਨੂੰ ਦੇਖ ਕੇ ਹੌਲੀ ਹੌਲੀ ਜਿਵੇਂ ਜਿਵੇਂ ਕੋਈ ਜਿਵੇਂ ਲੋਕ ਦੇਖਦੇ ਸੀ ਤਾਂ ਉਹ ਬਹੁਤ ਖੁਸ਼ ਹੁੰਦੇ ਸੀ। ਔਰ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਮੇਰੇ ਕੋਲ ਔਡਰ ਵੀ ਆਉਣ ਲੱਗ ਗਏ ਕਿ ਤੁਸੀਂ ਮਤਲਬ ਸਾਨੂੰ ਬਣਾ ਕੇ ਦਿਓ ਸਕੈਚਸ ਵਗੈਰਾ। ਤੋ ਪੇਂਟਿੰਗ ਸਕੈਚਸ ਬਸ ਉਸ ਤਰ੍ਹਾਂ ਫਿਰ ਕਰਦੇ ਰਹੇ, ਕਰਦੇ ਹੌਲੀ ਹੌਲੀ ਇਸ ਲਾਈਨ ਦੇ ਵਿੱਚ ਆ ਗਏ।
ਜੀ ਜੀ। ਅੱਛਾ, ਜਿਵੇਂ ਹੁਣ ਤੁਸੀਂ ਪੇਂਟਿੰਗ ਬਣਾਉਂਦੇ ਹੋ ਤੇ ਹੁਣ ਤਾਂ ਤੁਸੀਂ ਦੇਖਿਆ ਵੀ ਇੱਕ ਮੁੰਡੇ ਦੀ ਫਟਾਫਟ ਜਵਾਕ ਦੀ ਪੇਂਟਿੰਗ ਬਣਾ ਕੇ ਦਿੱਤੀ। ਵੈਸੇ ਸਟਾਰਟਿੰਗ ਜਦੋਂ ਕੀਤੀ ਸੀਗੀ ਤਾਂ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਪੇਂਟਿੰਗ ਨੂੰ ਬਣਾਉਣ ਦੇ ਲਈ? ਉਹਦੇ ਵਿੱਚ ਬਹੁਤ ਸਾਰੀਆਂ ਮਿਸਟੇਕਸ ਵੀ ਹੁੰਦੀਆਂ ਹੋਣਗੀਆਂ, ਸੋ ਉਹ ਉਹਨਾਂ ਚੀਜ਼ਾਂ ਤੋਂ ਕਿਵੇਂ ਨਿਕਲੇ ਹੋ ਤੇ ਕਿੰਨਾ ਕੁ ਸਮਾਂ ਲੱਗਿਆ ਸੀ ਪਹਿਲੇ ਪਹਿਲੇ ਜਦੋਂ ਪੇਂਟਿੰਗਸ ਬਣਾਉਣੀਆਂ ਸ਼ੁਰੂ ਕੀਤੀਆਂ?
ਉਸ ਟਾਈਮ 'ਤੇ ਕਾਫੀ ਗਲਤੀਆਂ ਹੁੰਦੀਆਂ ਸੀਗੀਆਂ, ਜਿਸ ਤਰ੍ਹਾਂ ਬੱਚਿਆਂ ਤੋਂ ਸਿੱਖਣ ਲੱਗਿਆ, ਕੋਈ ਵੀ ਸਟੂਡੈਂਟ ਹੈ, ਕੁਛ ਵੀ ਸਿੱਖਦਾ, ਕੋਈ ਆਰਟ ਸਿੱਖਦਾ ਹੈ, ਤਾਂ ਗਲਤੀਆਂ ਤਾਂ ਹੁਣ ਇੱਕ ਨੋਰਮਲ ਗੱਲ ਹੈ। ਅਤੇ ਮੈਂ ਕਾਫੀ ਗਲਤੀਆਂ ਕਰਦਾ ਸੀਗਾ, ਬਟ ਟੀਚਰ ਜਿਵੇਂ ਕਹਿੰਦੇ ਸੀ ਕਿ ਹਾਂ ਕਿ ਮਤਲਬ ਹੋਏਗਾ ਇਹ ਆਪਣੇ ਆਪ, ਔਰ ਖੁਦ ਗਲਤੀਆਂ ਕਰਨ ਨਾਲ ਹੀ ਫਿਰ ਮਤਲਬ ਪਤਾ ਚੱਲਦਾ ਰਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਹੈਗਾ। ਤੋ ਕਾਫੀ ਰਿਸਪੋਂਸ ਮਿਲਿਆ ਉਸ ਤੋਂ ਬਾਅਦ ਪੇਂਟਿੰਗ ਕਰਨ ਨਾਲ। ਤੋ
ਅੱਛਾ, ਮੇਰਾ ਇੱਕ ਸਵਾਲ ਹੈ, ਜਿਵੇਂ ਸੋਸ਼ਲ ਮੀਡੀਆ ਉੱਤੇ ਵੀ ਅੱਜ ਕੱਲ੍ਹ ਨਾ ਆਰਟਿਸਟ ਆਉਂਦੇ ਆ ਤੇ ਕਹਿੰਦੇ ਵੀ ਅਸੀਂ ਤੁਹਾਡੀ ਪੇਂਟਿੰਗ ਬਣਾ ਕੇ ਦੇ ਦਾਂਗੇ, ਉਹ ਰੀਅਲ ਹੁੰਦੀ ਹੈ ਜਿਹੜੀ ਉਹ ਪੇਂਟਿੰਗ ਫਟਾਫਟ ਬਣਾ ਕੇ ਟੈਗ ਕਰ ਦਿੰਦੇ ਆ ਇਨਸਾਨ ਨੂੰ? ਉਹ ਚੀਜ਼ ਮੈਨੂੰ ਥੋੜ੍ਹੀ ਜਿਹੀ ਸਮਝਾਓ, ਕਿਉਂਕਿ ਤੁਸੀਂ ਖੁਦ ਆਰਟਿਸਟ ਹੋ ਤੇ ਤੁਸੀਂ ਸੋਸ਼ਲ ਮੀਡੀਆ ਆਬਵੀਅਸਲੀ ਯੂਜ਼ ਕਰਦੇ ਹੋ।
ਹਾਂਜੀ ਹਾਂਜੀ ਅੱਜ ਥੋੜ੍ਹਾ ਜਿਹਾ ਇਹ ਬਸ ਕਹਿ ਲਓ ਕਿ ਏ ਆਈ ਦਾ ਜ਼ਮਾਨਾ, ਜਿਵੇਂ ਸੋਸ਼ਲ ਮੀਡੀਆ 'ਤੇ, ਤੋ ਇਹ ਥੋੜ੍ਹਾ ਜਿਹਾ ਕਰ ਰਹੇ ਆ ਕਿ ਫੇਕ ਜਿਹਨੂੰ ਕਹਿ ਸਕਦੇ ਹਾਂ ਆਪਾਂ ਆਰਟ, ਕਿ ਕੁਛ ਸਟੂਡੈਂਟ ਵੀ ਕਰ ਰਹੇ ਇਹ ਔਰ ਬੱਚੇ ਵੀ। ਮੇਰੇ ਖਿਆਲ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ। ਤੋ ਜੋ ਰੀਅਲ ਆਰਟਿਸਟ ਹੋਏਗਾ ਉਹ ਇਸ ਤਰ੍ਹਾਂ ਦਾ ਕਦੇ ਨਹੀਂ ਯੂਜ਼ ਕਰਦਾ ਗਾ। ਔਰ ਉਹਨੂੰ ਪੇਂਟਿੰਗ ਕਰਨਾ ਮਤਲਬ ਜਿਹਨੂੰ ਸ਼ੌਂਕ ਹੈ, ਹਾਂ ਤੁਸੀਂ ਉਹਦਾ ਸਹਾਰਾ ਲੈ ਸਕਦੇ ਹੋ, ਜਿਵੇਂ ਜਿਵੇਂ ਮਤਲਬ ਸੋਸ਼ਲ ਮੀਡੀਆ 'ਚੋਂ ਨੈੱਟ ਤੋਂ ਤੁਸੀਂ ਪਿਕਸ ਦੇਖ ਲਈ ਹੈ ਜਾਂ ਤੋ ਇਸ ਚੀਜ਼ ਦਾ ਸਹਾਰਾ ਲਿਆ ਜਾ ਸਕਦਾ, ਬਟ ਉਹਨੂੰ ਗਲਤ ਕਿਸੇ ਨੂੰ ਗਾਈਡ ਕਰਨਾ ਜਾਂ ਦਿਖਾਉਣਾ ਕਿ ਉਸ ਤੋਂ ਬਾਅਦ ਉਹ ਤੋਂ ਕੰਮ ਲੈਣਾ, ਤੋ ਜਿਵੇਂ ਤੁਸੀਂ ਕਿਸੇ ਕੋਲ ਪ੍ਰਿੰਟ ਕਰਕੇ ਤੁਸੀਂ ਕਿਸੇ ਕਸਟਮਰ ਨੂੰ ਵੀ ਮਤਲਬ ਧੋਖਾ ਦੇ ਸਕਦੇ ਹੋ, ਇਹ ਨਹੀਂ ਕਰਨਾ ਚਾਹੀਦਾ।
ਮਤਲਬ ਉਹ ਰੀਅਲ ਹੁੰਦਾ ਹੈ ਜਿਹੜੇ ਸੋਸ਼ਲ ਮੀਡੀਆ ਉੱਤੇ ਆਰਟਿਸਟ? ਕਿਉਂਕਿ ਮੈਂ ਖੁਦ ਇਹ ਚੀਜ਼ ਦੇਖੀ ਹੈ ਵੀ ਆਰਟਿਸਟ ਕੋਈ ਹੋਏਗਾ ਤੇ ਉਹ ਕਹੇਗਾ ਵੀ ਤੁਹਾਡੀ ਪੇਂਟਿੰਗ ਬਣਾਈ ਹੈ, ਤੁਹਾਨੂੰ ਟੈਗ ਕਰ ਦਿੰਦੇ ਆ ਤੇ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੰਨੇ ਇੰਨੇ ਪੈਸੇ ਦੇ ਦਿਓ, ਤੁਹਾਨੂੰ ਅਸੀਂ ਤੁਹਾਡੇ ਘਰ ਭਿਜਵਾ ਦੇਵਾਂਗੇ। ਇਹ ਇਹ ਰੀਅਲ ਚੀਜ਼ ਹੈ ਇਹ?
ਨਹੀਂ, ਵੈਸੇ ਪੇਂਟਿੰਗ ਦਾ ਪਤਾ ਚੱਲ ਜਾਂਦਾ ਵੈਸੇ, ਜਿਵੇਂ ਪੈਨਸਲ ਸਕੈਚਸ ਬਣਾਇਆ ਤੁਸੀਂ ਤਾਂ ਪਤਾ ਚੱਲੇਗਾ ਉਹਦਾ ਕਿ ਇਹ ਰੀਅਲ ਹੱਥ ਨਾਲ ਕੀਤਾ ਹੋਇਆ ਹੈ ਜਾਂ ਮਤਲਬ ਫੇਕ ਹੈ, ਕੋਈ ਨਕਲ ਕੀਤੀ ਹੋਈ ਹੈ। ਤਾਂ ਇੰਨਾ ਕੁ ਤਾਂ ਪਹਿਚਾਣ ਆ ਜਾਂਦੀ ਹੈ ਕਸਟਮਰ ਨੂੰ, ਔਰ ਤੁਸੀਂ ਬਿਲਕੁਲ ਨਹੀਂ ਕਰ ਸਕਦੇ ਕਿ ਹਾਂ ਥੋੜ੍ਹਾ ਬਹੁਤਾ ਚਲੋ ਹੋ ਸਕਦਾ, ਬਟ ਜ਼ਿਆਦਾ ਰੀਅਲ ਹੀ ਹੁੰਦਾ ਹੈ।
ਹੂੰ
ਮੈਂ ਤਾਂ ਕੋਈ ਜ਼ਿਆਦਾ ਦੇਖਿਆ ਨਹੀਂ ਗਾ ਕਿ
ਓਕੇ, ਮੈਂ ਮੈਂ ਤੁਹਾਨੂੰ ਇੱਕ ਪੇਂਟਿੰਗ ਦਿਖਾਉਂਦੀ ਹੈ ਤੇ ਇਹ ਇਸ ਦੇ ਬਾਰੇ ਜ਼ਰੂਰ ਦੱਸਿਓ ਵੀ ਇਹ ਰੀਅਲ ਹੈ ਜਾਂ ਫਿਰ ਇਹ ਫੇਕ ਹੈ। ਇਹ ਪੇਂਟਿੰਗ ਫੇਕ ਹੈ?
ਫੇਕ ਹੈ ਜੀ। ਜੀ,
ਅੱਛਾ, ਇਸ ਦਾ ਕਿਵੇਂ ਪਤਾ ਲੱਗਦਾ ਵੀ ਇਹ ਫੇਕ ਪੇਂਟਿੰਗ ਹੈ?
ਇਹ ਪੈਨਸਲ ਦੇ
ਕੀਤਾ ਤਾਂ ਇਹਨਾਂ ਨੇ ਵੀ, ਤੁਸੀਂ ਵੀ ਪੈਨਸਲ ਨਾਲ, ਇਹਨਾਂ ਨੇ ਵੀ ਐਂ ਹੀ ਕੀਤਾ।
ਇਹ ਟੈਕਸਚਰ ਦੀ ਗੱਲ ਹੁੰਦੀ, ਸ਼ੀਟ ਤੋਂ ਪਤਾ ਚੱਲ ਜਾਂਦਾ ਜੀ, ਔਰ ਜੋ ਜਾਣਦੇ ਨੇ, ਬਣਾਉਣਾ ਜਾਣਦੇ ਨੇ, ਉਹਨਾਂ ਨੂੰ ਬਿਲਕੁਲ ਆਸਾਨੀ ਨਾਲ ਪਤਾ ਚੱਲ ਜਾਂਦਾ ਹੈ ਕਿ
ਹਾਂ ਹਾਂ, ਇਹਦੇ ਵਿੱਚ ਕੀ ਕੀ ਕਮੀਆਂ, ਮਤਲਬ ਕਿੱਥੋਂ ਪਤਾ ਲੱਗਦਾ?
ਪੈਨਸਲ ਦੀ ਸ਼ੇਡਿੰਗ ਜਦੋਂ ਕਰਦੇ ਨਾ ਤਾਂ ਉਹਦੇ ਇੱਕ ਨਿਸ਼ਾਨ ਰਹਿ ਜਾਂਦੇ ਨੇ, ਇੱਕ ਮਤਲਬ ਸ਼ੇਡਿੰਗ ਦੇ ਟੈਕਸਚਰ ਹੁੰਦਾ ਜੋ ਸ਼ੀਟ ਦਾ ਵੀ ਅਤੇ ਪੈਨਸਲ ਦਾ ਵੀ ਕੰਬੀਨੇਸ਼ਨ ਨਾਲ ਹੁੰਦਾ ਹੈ ਸਭ ਕੁਛ।
ਹੂੰ
ਅਤੇ ਜਾਂ ਤਾਂ ਇਹ ਤੁਸੀਂ ਮਤਲਬ ਪੇਂਟਿੰਗ ਦੇ ਜ਼ਰੀਏ ਤੁਸੀਂ ਜੇ ਮਿਕਸ ਕਰ ਰਹੇ ਹੋ ਤਾਂ ਤੁਹਾਨੂੰ ਪਤਾ ਹੋਏਗਾ ਕਿ ਮਤਲਬ ਓਰੀਜਨਲ ਚੀਜ਼ ਦੇ ਵਿੱਚ ਕਿੰਨਾ ਕੁ ਫਰਕ ਹੈ ਔਰ ਫੇਕ ਚੀਜ਼ ਦੇ ਵਿੱਚ ਕਿੰਨਾ ਕੁ ਫਰਕ ਹੈ।
ਸੋ ਇਹ ਮਤਲਬ ਫੇਕ ਹੈ, ਏ ਆਈ ਦੇ ਨਾਲ ਬਣੀ ਹੋਈ ਹੈ।
ਜੀ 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 ਜੀ।
ਓਕੇ, ਸੋ ਹੁਣ ਜਦੋਂ ਤੁਸੀਂ ਇੱਕ ਪੇਂਟਿੰਗ ਤਿਆਰ ਕਰਦੇ ਹੋ ਜਾਂ ਕਿਸੇ ਬੱਚੇ ਨੂੰ ਬਿਠਾ ਕੇ ਉਹਨੂੰ ਉਹਨੂੰ ਡਰਾ ਕਰਦੇ ਹੋ ਤਾਂ ਕਿੰਨਾ ਕੁ ਟਾਈਮ ਲੱਗਦਾ ਹੈ ਪੇਂਟਿੰਗ?
ਮੈਕਸੀਮਮ ਲਾਈਵ ਸਕੈਚ ਦੇ ਵਿੱਚ ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ।
ਓਕੇ, ਬਟ ਫਿਰ ਵੀ ਬਹੁਤ ਜਲਦੀ।
ਹਾਂਜੀ, ਦਸ ਪੰਦਰਾਂ ਮਿੰਟ ਲੱਗ ਜਾਂਦੇ ਔਰ ਜੇ ਤੁਸੀਂ ਫਿਨਿਸ਼ਿੰਗ ਤੋਂ ਵਧੀਆ ਕੰਮ ਕਰਵਾਉਣਾ ਕਿ ਹਾਂ ਬਿਲਕੁਲ ਨੈਚੁਰਲ ਕੰਮ ਕਰਵਾਉਣਾ ਹੈ, ਫਿਰ ਜਾਂ ਤਾਂ ਇੱਕ ਦਿਨ ਚਾਹੀਦਾ ਹੈ ਕੰਮ ਕਰਨ ਲਈ।
ਹੂੰ ਓਕੇ, ਸੋ ਜਿਵੇਂ ਆ ਮੈਂ ਪੇਂਟਿੰਗ ਵੇਖ ਰਹੀ ਹਾਂ, ਇਹ ਪ੍ਰੋਪਰ ਨੈਚੁਰਲ ਟਾਈਮ ਲੈ ਕੇ ਬਣਾਈ ਗਈ ਹੈ ਔਰ ਕਿਵੇਂ ਆ?
ਹਾਂਜੀ, ਇਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲਿਆ ਇਹਨੇ, ਮਤਲਬ ਦੋ ਘੰਟੇ ਦਾ ਟਾਈਮ ਲਿਆ ਔਰ ਬਣ ਗਈ ਸੀਗੀ।
ਓਕੇ, ਠੀਕ ਹੈ।
ਹਾਂਜੀ।
ਸੋ ਜਿਵੇਂ ਮੈਂ ਲੋਕਾਂ ਦੀ ਗੱਲ ਕਰਾਂ, ਲੋਕਾਂ ਨੂੰ ਪਸੰਦ ਆ ਰਿਹਾ ਤੁਹਾਡਾ ਕੰਮ ਜਾਂ ਫਿਰ ਅਰਨਿੰਗ ਇਸ ਦੇ ਵਿੱਚ ਕਿਸ ਤਰੀਕੇ ਦੀ ਰਹਿੰਦੀ ਹੈ?
ਅਰਨਿੰਗ ਬਹੁਤ ਵਧੀਆ ਹੈ, ਮਤਲਬ ਜੇ ਅਰਨਿੰਗ ਹੋ ਰਹੀ ਹੈ ਤਾਂ ਕਰ ਰਹੇ ਹਾਂ ਇਸ ਲਈ।
ਹਾਂ ਹਾਂ
ਤੋ ਇਹ ਹੈ ਕਿ ਪੇਂਟਿੰਗ ਬਹੁਤ ਵਧੀਆ ਵਿਸ਼ਾ ਹੈ, ਕਰਨਾ ਚਾਹੀਦਾ ਸਟੂਡੈਂਟਸ ਨੂੰ, ਜਾਂ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੈ ਕਿ ਨਸ਼ੇ ਵੱਲ ਬਹੁਤ ਜ਼ਿਆਦਾ ਬੱਚੇ ਜਾ ਰਹੇ ਆ, ਤੋ ਮੇਰੇ ਖਿਆਲ ਦੇ ਵਿੱਚ ਇਹ ਇੱਕ ਵਧੀਆ ਚੀਜ਼ ਹੈ ਕਿ ਉਹਨੂੰ ਸਹੀ ਰਸਤੇ ਲਗਾਉਣ ਲਈ, ਔਰ ਅਰਨਿੰਗ ਵੀ ਬਹੁਤ ਵਧੀਆ ਹੋ ਜਾਂਦੀ ਹੈ।
ਹੂੰ
ਕਰ ਰਹੇ ਬਹੁਤ ਵਧੀਆ ਆਰਟਿਸਟ ਹੈ ਜੋ ਬਹੁਤ ਵਧੀਆ ਕੰਮ ਕਰ ਰਹੇ ਔਰ ਬਹੁਤ ਵਧੀਆ ਅਰਨਿੰਗ ਕਰ ਰਹੇ ਹੈ। ਹਾਂਜੀ,
ਠੀਕ ਹੈ ਜੀ। ਸਰ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ। ਬਹੁਤ ਬਹੁਤ thank।
thank you ਜੀ।